ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤੁਸੀਂ ਦੇਖ ਰਹੇ ਹੋ ਸਰਦੂਲਗੜ੍ਹ ਦੇ ਪਿੰਡ ਕੁਸਲਾ ਤੋਂ ਇੱਕ ਖਾਸ ਖਬਰ। ਇਸ ਖਬਰ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇੱਥੇ ਗਰੀਬਾਂ ਨੂੰ ਰਹਿਣ ਲਈ ਦਿੱਤੇ ਹੋਏ ਪਲਾਟ ਮੂਲਭੂਤ ਸੁਵਿਧਾਵਾਂ ਤੋਂ ਨੇ ਹੁਣ ਤੱਕ ਵਾਂਝੇ। ਪਿੰਡ ਕੁਸਲਾ ਦੇ ਇਸ ਕਲੋਨੀ ਦੇ ਨਿਵਾਸੀਆਂ ਨੇ ਕੀ ਦੋਸ਼ ਲਗਾਏ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ। ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਵੀਡੀਓ ਦੇਖੋ ਤੇ ਸ਼ੇਅਰ ਜ਼ਰੂਰ ਕਰ ਦਿਓ।
ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਜਾਂ ਤਾਂ ਤੁਰੰਤ ਸਾਡੀਆਂ ਤਾਰਾਂ ਪਵਾਈਆਂ ਜਾਣ ਤੇ ਨਹੀਂ ਆਉਣ ਵਾਲੇ ਦਿਨਾਂ 'ਚ ਅਸੀਂ ਵੱਡਾ ਸੰਘਰਸ਼ ਵਿੱਢਾਂਗੇ।
ਵੱਡੀ ਸਮੱਸਿਆ ਆ ਰਹੀ ਹੈ ਜੀ ਬਿਜਲੀ ਦੀ। ਬਿਜਲੀ ਦੀ ਆ ਰਹੀ ਹੈ ਲਗਾਤਾਰ ਪਿਛਲੇ ਛੇ ਮਹੀਨਿਆਂ ਤੋਂ ਲੈ ਕੇ ਅਸੀਂ ਦਫ਼ਤਰਾਂ ਦੇ ਵਿੱਚ ਚੱਕਰ ਕੱਟ ਰਹੇ ਹਾਂਗੇ।
ਐਮਐਲਏ ਨੂੰ ਵੀ ਮੰਗ ਦੱਸਿਆ ਸੀ ਅਸੀਂ ਜੀ, ਸਾਡੇ ਟਰਾਂਸਫਾਰਮ ਮਜ਼ਦੂਰਾਂ ਦਾ ਪਿਆ ਹੈਗਾ, ਹਲੇ ਤੱਕ ਪਾਸ ਹੋ ਰਿਹਾ ਹੈਗਾ, ਹਲੇ ਤੱਕ ਪਰ ਲੱਗ ਨਹੀਂ ਰਿਹਾ ਹਲੇ ਤੱਕ। ਇਹਦੇ ਵਿੱਚ ਘਟੀਆ ਮੈਨੇਜਮੈਂਟ, ਇੱਥੋਂ ਦਾ ਬਿਜਲੀ ਬੋਰਡ ਦਾ ਜਮਾ ਘਟੀਆ ਮੈਨੇਜਮੈਂਟ, ਹਾਲੇ ਤੱਕ ਜੂੰ ਨਹੀਂ ਸਰਕੀ ਕੰਨ ਤੇ।
ਸਾਨੂੰ ਅਸੀਂ ਚੱਕਰ ਮਾਰਦੇ ਰਹੇ, ਖੰਭੇ ਅੱਜ ਆਉਂਦੇ ਸਵੇਰੇ ਆਉਂਦੇ, ਅੱਜ ਆਉਂਦੇ ਸਵੇਰੇ ਆਉਂਦੇ ਆ। ਖੇਤਾਂ ਦੇ ਵਿੱਚ ਅਸੀਂ ਆਪੇ ਖੰਭੇ ਪੱਟ ਕੇ ਲਿਆ ਕੇ ਇੱਥੇ ਗੜਾਏ ਆ,
ਘਟੀਆ ਮੈਨੇਜਮੈਂਟ ਲਗਾਤਾਰ ਲਾਰੇ ਲਾ ਰਹੀ ਹੈ, ਲੋਲੀਪੌਪ ਦੇ ਰਹੀ ਹੈ ਸਾਨੂੰ ਬਸ।
ਤਾਂ ਕਿ ਖੰਭਿਆਂ ਦੀ ਪਟਾਈ ਦਾ ਖਰਚਾ ਵੀ ਸਾਨੂੰ ਪਿਆ ਤੇ ਗਡਾਈ ਦਾ ਖਰਚਾ ਵੀ ਸਾਨੂੰ ਪਿਆ। ਕੁਝ ਦਿਨ ਵਿੱਚ ਜੀ ਤਿੰਨ ਤਿੰਨ ਵਾਰੀ ਫੋਨ ਕਰਦੇ ਹਾਂ ਜੀ, ਸਾਡਾ ਫੋਨ ਹੀ ਨਹੀਂ ਕੋਈ ਚੱਕ ਰਿਹਾ ਜੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇੱਥੋਂ ਦਾ ਘਟੀਆ ਮੈਨੇਜਮੈਂਟ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਇੱਥੋਂ ਦਾ ਘਟੀਆ ਮੈਨੇਜਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਹਾਂ ਜੀ, ਸਾਡੀ ਇਹ ਬਿਜਲੀ ਚਾਲੂ ਕਰੀ ਜਾਵੇ, ਘਰ ਘਰ ਜਿੰਨੇ ਖੰਭੇ ਲੱਗਣੇ ਹੈਗੇ ਓਨੇ ਖੰਭੇ ਲੱਗੇ ਜਾਣ, ਲਗਵਾਏ ਜਾਣ, ਘਰ ਘਰ ਲਾਈਟ ਪਹੁੰਚਾਈ ਜਾਵੇ ਬਿਜਲੀ।
ਪੰਜਾਬ ਸਰਕਾਰ ਮੁਰਦਾਬਾਦ।
ਸਿਕਿਉਰਟੀਆਂ ਭਰ ਰੱਖੀਆਂ ਨੇ ਘੱਟੋ ਘੱਟ ਚਾਰ ਚਾਰ ਮਹੀਨਿਆਂ ਦੀਆਂ, ਤਿੰਨ ਤਿੰਨ ਮਹੀਨੇ ਸਿਕਿਉਰਟੀਆਂ ਭਰ ਕੇ ਨੇ, ਬਿਜਲੀ ਹਾਲੇ ਲਗਾਈ ਨਹੀਂ ਗੀ ਕੋਈ। ਆਉਣ ਵਾਲੇ ਟਾਈਮ ਦੇ ਵਿੱਚ ਜੇ ਸਾਡਾ ਕੋਈ ਇੱਕ ਦੋ ਦਿਨਾਂ ਦੇ ਵਿੱਚ ਕੋਈ ਨਹੀਂ ਸੁਣਵਾਈ ਹੋ ਰਹੀ ਤਾਂ ਅਸੀਂ ਵੱਡੇ ਪੱਧਰ ਤੇ ਇਹ ਸੰਘਰਸ਼ ਕਰਾਂਗੇ ਜੀ। ਨਾ ਕਿ ਇਹ ਨਹੀਂ ਚਲੋ ਅੱਜ ਅਸੀਂ ਪਿੰਡ ਦੇ ਵਿੱਚ ਖੜ੍ਹੇ ਹਾਂ ਅਤੇ ਕੱਲ੍ਹ ਨੂੰ ਸਾਨੂੰ ਹੋ ਸਕਿਆ ਕੋਈ ਰੋਡ ਵੀ ਜਾਮ ਕਰਨਾ ਪਿਆ, ਅਸੀਂ ਉਹ ਵੀ ਰੋਡ ਵੀ ਜਾਮ ਕਰਾਂਗੇ। ਬਿਜਲੀ ਵਾਲਿਆਂ ਦੀ ਇੱਕ ਵੱਡੀ ਕਮੀ ਇਹ ਆ ਜੀ, ਕੋਈ ਸਰਕਾਰੀ ਕੇਬਲ ਤੁਰੀ ਜਾਂਦੀ ਹੈਗੀ, ਉਹਦੇ ਉੱਤੋਂ ਮੰਨ ਲਈ ਖੰਭਿਆਂ ਉੱਤੇ ਜਾ ਰਹੀ ਆ, ਉਹ 'ਚ ਕੋਈ ਪ੍ਰੋਬਲਮ ਆ ਰਹੀ ਆ, ਤਾਂ ਅਸੀਂ ਪਹਿਲਾਂ ਤਾਂ ਐਪਲੀਕੇਸ਼ਨਾਂ ਦਿੰਦੇ ਹੈਗੇ, ਉਹਨਾਂ ਤੋਂ ਬਾਅਦ ਕਦੇ ਵੀਹ ਪੱਚੀ ਦਿਨਾਂ ਬਾਅਦ, ਮਹੀਨੇ ਬਾਅਦ ਸਾਡੀ ਮੰਨ ਲਈ ਵੀ ਸੁਣਵਾਈ ਹੁੰਦੀ ਹੈਗੀ। ਤਾਂ ਉੱਥੋਂ ਬੰਦੇ ਲਿਆ ਕੇ ਉਹ ਜਦੋਂ ਲੋਡ ਕਰੀ ਜਾਂਦੇ ਆ, ਘਰਾਂ ਦੇ ਵਿੱਚੋਂ ਸੌ ਸੌ ਰੁਪਇਆ ਲੈ ਕੇ, ਦੋ ਦੋ ਸੌ ਰੁਪਇਆ ਦੇ ਕੇ ਜਿਹੜਾ ਬੰਦਾ ਲੋਡ ਕਰਨ ਆਉਂਦਾ ਗਾ ਉਹਨੂੰ ਅਸੀਂ ਪੈਸੇ ਦਿੰਦੇ ਹਾਂ।
ਮੇਰਾ ਨਾਮ ਬੂਟਾ ਸਿੰਘ, ਪਿੰਡ ਕੁਸਲਾ, ਜ਼ਿਲ੍ਹਾ ਮਾਨਸਾ, ਮੈਂਬਰ ਪੰਜਾਬ ਖੇਤ ਮਜ਼ਦੂਰ ਯੂਨੀਅਨ। ਜਿਸ ਮਸਲੇ ਤੇ ਅੱਜ ਇਕੱਠੇ ਹੋਏ ਆ, ਇਹ ਇੱਕ ਸੌ ਅਠਾਰਾਂ ਪਲਾਟਾਂ ਦਾ ਮਸਲਾ ਹੈਗਾ, ਕਿਉਂਕਿ ਜਿਵੇਂ ਆਪਾਂ ਨੂੰ ਪਤਾ ਹੀ ਹੈ ਮਜ਼ਦੂਰਾਂ ਨੂੰ ਬਿਜਲੀ ਦੀ ਸਮੱਸਿਆ, ਪਾਣੀ ਦੀ ਸਮੱਸਿਆ ਬਹੁਤ ਵੱਡੀ ਆ ਰਹੀ ਹੈ।
ਇਸ ਪ੍ਰਸ਼ਾਸਨ ਨੂੰ ਵੀ ਆਖਿਆ ਸੀ, ਅਸੀਂ ਆਖਿਆ ਸਾਡੇ ਬਿਜਲੀ ਦਾ ਪ੍ਰਬੰਧ ਕਰੋ, ਪਾਣੀ ਦਾ ਪ੍ਰਬੰਧ ਕਰੋ, ਉਹਨਾਂ ਦੇ ਹਲੇ ਤੱਕ ਜੂੰ ਨਹੀਂ ਸਰਕੀ ਕੰਨ ਤੇ।
ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਰ ਠੀਕ ਹੋ?
ਹਾਂ, ਵਧੀਆ ਜੀ, ਵਧੀਆ।
ਇੱਕ ਨਾ ਜੀ ਅੱਜ ਕੁਸਲੇ ਉੱਥੇ ਉਹ ਕੱਟੀ ਹੋਈ ਹੈ, ਪਲਾਟ 'ਚ ਕੱਟੇ ਹੋਇਆ ਕਲੋਨੀ।
ਹਾਂਜੀ।
ਤੇ ਉਹ
ਉਹ ਆਪਾਂ ਹੀ ਕਟਾਇਆ ਜੀ। ਅਸਲ ਕੀ ਹੈ ਨਾ, ਉੱਥੇ ਟਰਾਂਸਫਾਰਮ ਤਾਂ ਰੱਖਤਾ।
ਹੂੰ ਰੱਖਿਆ ਨਹੀਂ ਜੀ ਉੱਥੇ, ਮੈਂ ਦੇਖ ਕੇ ਆਇਆ।
ਨਹੀਂ, ਉਹ ਨਹੀਂ ਜੀ, ਟਰਾਂਸਫਾਰਮ ਤੁਸੀਂ ਟਰਾਂਸਫਾਰਮ ਆ ਗਿਆ, ਇਸ਼ੂ ਹੋ ਗਿਆ ਉਹਨਾਂ ਨੂੰ ਮੰਗਲ।
ਹਾਂ, ਟਰਾਂਸਫਾਰਮਰ ਉੱਥੇ ਊਂ ਪਿਆ।
ਹਾਂ ਹਾਂ, ਉਹਨੂੰ ਬ- ਰੌਲਾ ਤਾਂ ਸਮਝੀ, ਇੱਧਰ ਹੜ੍ਹਾਂ ਦੇ ਕਰਕੇ ਐਮਰਜੈਂਸੀ ਡਿਊਟੀਆਂ ਲੱਗਣ ਕਰਕੇ ਥੋੜਾ ਡਿਲੇ ਹੋ ਗਿਆ।
ਬਿਲਕੁਲ ਜੀ। ਦੱਸੋ ਦੱਸੋ।
ਮੰਗਲਵਾਰ ਤੱਕ ਉਹਨਾਂ ਦਾ ਜਿਹੜਾ ਵੀ ਹੈਗਾ ਕੰਪਲੀਟ ਕਰ ਦਾਂਗੇ ਉਹ।
ਹਾਂ ਹਾਂ ਠੀਕ ਹੈ, ਠੀਕ ਹੈ ਸਰ, ਬਸ ਉਹੀ ਪੁੱਛਣਾ ਸੀ।
ਮੇਰੇ ਧਿਆਨ 'ਚ ਆ ਸਾਰਾ। ਹਾਂ, ਮੰਗਲਵਾਰ ਤੱਕ ਉਹਨਾਂ ਨੂੰ ਕਨੈਕਸ਼ਨ।
ਮੈਂ ਕਿਹਾ ਚਲੋ ਮੈਂ ਸਾਹਿਬ ਉਹਦੇ 'ਚ ਨਾ ਇੱਕ ਹੋਰ ਦਿੱਕਤ ਆ, ਉਹਨਾਂ ਨੇ ਮਤਲਬ ਬਿਜਲੀ ਬੋਰਡ 'ਤੇ ਦੋਸ਼ ਲਾਏ ਸੀ ਵੀ ਉਹ ਬੰਦੇ ਜਦੋਂ ਕਹਿੰਦੇ ਆ, ਕਹਿੰਦੇ ਪੈਸੇ ਇਕੱਠੇ ਕਰ ਲਓ ਅਤੇ ਕੰਮ ਕਰਾ ਦਿੰਦੇ ਹਾਂ।
ਹਾਂ ਹਾਂ। ਹਾਂਜੀ।
ਹੈਂ ਜੀ।
ਕਾਹਦਾ ਕਾਹਦੇ ਪੈਸੇ?
ਵੀ ਆਹ ਕੰਮ ਦੇ ਕਹਿੰਦੇ ਤੁਹਾਡੇ ਆਪਦੇ ਪੈਸੇ ਲੱਗਣਗੇ, ਲੇਬਰ ਲੂਬਰ ਅਤੇ ਹੋਰ ਸਾਰੀ ਅਤੇ।
ਦੇਖੋ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਕਹਿ ਤਾ ਜੇਈ ਨੂੰ, ਜੇ ਕੋਈ ਹੈਗਾ ਤਾਂ ਸਾਡੇ ਧਿਆਨ 'ਚ ਲਿਆਉਣ, ਜੇ ਕੋਈ ਪੈਸੇ ਮੰਗਦਾ ਕਾਰਵਾਈ ਕਰਾਂਗੇ।
ਠੀਕ ਹੈ ਜੀ।
ਹਾਂ, ਸਮਝ ਗਏ ਨਾ? ਨਹੀਂ ਤਾਂ ਉਹ ਮੰਗਲਵਾਰ ਤੱਕ।
ਹਾਂ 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 ਹਾਂ।
ਰੌਲਾ ਇਹ ਸੀਗਾ ਵੀ ਥੋੜਾ ਡਿਲੇ ਇਸ ਕਾਰਨ ਹੋ ਗਿਆ ਵੀ ਸਾਰੇ ਜਿਹੜੀ ਹੜ੍ਹਾਂ ਦੇ ਵਿੱਚ ਲੱਗੀਆਂ ਹੋਈਆਂ ਸੀ ਡਿਊਟੀਆਂ ਤੇ ਹਾਂ, ਉਹਦੇ ਕਰਕੇ ਥੋੜਾ ਡਿਲੇ ਹੋ ਗਿਆ।
ਠੀ ਹਾਂ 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 ਬਿਲਕੁਲ ਬਿਲਕੁਲ, ਹੜ੍ਹਾਂ ਕਰਕੇ ਬਾਰਿਸ਼ਾਂ ਵੀ ਬਹੁਤ ਹੋਈਆਂ ਸੀ ਜੀ।
ਮੰਗਲ ਬੁੱਧਵਾਰ ਤੱਕ ਕਰ ਦਾਂਗੇ।
ਠੀਕ ਹੈ ਸਰ, ਬਸ ਮੈਂ ਤੁਹਾਡਾ ਉਹਦੇ 'ਚ ਪਾ ਦਿਆਂ ਵੀ।
ਹਾਂ ਜੀ, ਹਾਂ ਹਾਂ ਹਾਂ।
ਠੀਕ ਹੈ ਸਰ, ਮਿਹਰਬਾਨੀ। ਐਸ ਡੀ ਓ ਸਾਹਿਬ, ਇੱਥੇ ਨਾ ਇੱਕ ਕੁਸਲੇ ਕਲੋਨੀ ਕੱਟੀ ਸੀਗੀ ਕੋਈ ਗਰੀਬ ਪਰਿਵਾਰਾਂ ਨੂੰ ਪਲਾਟ ਦਿੱਤੇ ਸੀਗੇ ਜੀ ਪੰਜ ਪੰਜ ਮਰਲਿਆਂ ਦੇ।
ਹਾਂ। ਕਲੋਨੀ। ਅੱਛਾ। ਠੀਕ ਹੈ।
ਉਹਨਾਂ ਨੇ ਨਾ ਜੀ ਇਹ ਕਿਹਾ ਸੀ, ਕਹਿੰਦੇ ਸਾਨੂੰ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਿਜਲੀ ਦੇ ਕਨੈਕਸ਼ਨ ਨਹੀਂ ਮਿਲ ਰਹੇ ਅਤੇ ਅਸੀਂ ਮੀਟਰਾਂ ਦੇ ਅਪਲਾਈ ਵੀ ਕੀਤਾ ਹੋਇਆ ਹੈਗਾ ਅਤੇ ਪਰ ਬਿਜਲੀ ਬੋਰਡ ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰ ਰਿਹਾ ਜੀ। ਠੀਕ ਹੈ ਨਾ, ਉਸ ਸੰਬੰਧ 'ਚ ਤੁਹਾਡੀ ਬਾਈਟ ਲੈਣੀ ਸੀ ਵੀ ਕੀ ਕਹਿਣਾ ਚਾਹੋਗੇ ਤੁਸੀਂ ਉਹਦੇ ਬਾਰੇ?
ਕਨੈਕਸ਼ਨ ਤਾਂ ਕੋਈ ਰੋਕੇ ਨਹੀਂ ਹੋਏ ਸੀ ਕਿਸੇ ਦੇ।
ਪਤਾ ਨਹੀਂ ਜੀ, ਉਹ ਕਹਿੰਦੇ ਅਸੀਂ ਖੰਭੇ ਲੱਗਣੇ ਸੀਗੇ, ਖੰਭੇ ਵੀ ਅਸੀਂ ਆਪਦੇ ਖਰਚੇ 'ਤੇ ਲਵਾਏ ਹੈ, ਮਤਲਬ ਪਟਾ ਕੇ ਲਿਆ ਕੇ ਖੇਤਾਂ 'ਚੋਂ, ਅਤੇ ਹੁਣ ਜਿਹੜਾ ਟਰਾਂਸਫਾਰਮਰ ਉੱਥੇ ਆਇਆ ਪਿਆ, ਪਰ ਬਿਜਲੀ ਬੋਰਡ ਕਹਿੰਦਾ ਸਾਡੇ ਕੋਲੇ ਹੈ ਨਹੀਂ ਗਾ ਕੋਈ ਫੰਡ, ਅਸੀਂ ਤਾਰ ਤੂਰ।
ਹਾਂ। ਨਹੀਂ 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 ਇਸ ਤਰ੍ਹਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜੇ ਨੂੰ ਚਾਰ ਪੰਜ ਦਿਨ ਹੋ ਗਏ, ਉੱਧਰ ਦੋ ਬੰਦੇ ਆਏ ਸੀ ਕੁਸਲੇ ਦਾ, ਪਤਾ ਨਹੀਂ ਕੌਣ ਸੀ। ਉਹਦੇ ਮੈਂ ਉਹਨਾਂ ਹਦਾਇਤ ਕਰਤੀ ਸੀ ਵੀ ਜੇ ਵੀ ਜੋ ਆਹ ਸਮਾਨ ਲੱਗਣ ਵਾਲਾ ਇਹਨਾਂ ਦੇ ਲਵਾ ਦਿਓ।
ਹਾਂ, ਉਹ ਤਾਂ ਬਾਹਲੇ ਪਿਛਲੀ ਕ ਦੋ ਤਿੰਨ ਦਿਨਾਂ ਦੀ ਗੱਲ ਨਹੀਂ ਜੀ, ਉਹ ਤਾਂ ਪਿਛਲੇ ਕਈ ਦਿਨਾਂ ਤੋਂ ਹੀ ਕਹਿੰਦੇ ਸਾਨੂੰ ਤਾਂ ਪਿਛਲੇ ਕਾਫੀ ਚਿਰ ਤੋਂ ਅਸੀਂ ਲਮਕ ਰਹੇ ਹਾਂ ਇਹਦੇ ਪਿੱਛੇ।
ਉਹ ਪਹਿਲਾਂ ਪਹਿਲਾਂ ਤਾਂ ਇਹਨਾਂ ਦਾ ਨਾ ਕੋਈ ਜਗ੍ਹਾ ਜੁਗਾ ਦੀ ਕੋਈ ਮਸਲਾ ਸੀ, ਉਹ ਕਹਿੰਦਾ ਇੱਧਰ ਲਾਓ, ਕੋਈ ਕਹਿੰਦਾ ਇੱਧਰ ਲਾਓ, ਕੋਈ ਕਹਿੰਦਾ ਇੱਧਰ ਲਾਓ, ਕੋਈ ਜਗ੍ਹਾ ਦਾ ਰਸਤਾ ਰੁਸਤਾ ਨਹੀਂ ਪ੍ਰੋਪਰ ਸੀਗਾ।
ਅੱਛਾ ਜੀ।
ਹਾਂ, ਉਹ ਜੇਈ ਨੇ ਮੈਨੂੰ ਉਵੇਂ ਦੱਸਿਆ ਸੀ। ਉਸ ਤੋਂ ਬਾਅਦ ਕਿਤੇ ਹੁਣ ਇਹਨਾਂ ਦੀ ਸਹਿਮਤੀ ਸੁਹਿਮਤੀ ਬਣੀ ਹੈ, ਉਹ ਤੋਂ ਬਾਅਦ ਫਲੱਡ ਆ ਗਏ। ਫਲੱਡਾਂ ਫਲੂਡਾਂ ਤੋਂ ਬਾਅਦ ਵਿੱਚੇ ਤਾਂ ਕਰਕੇ ਕੰਮ ਥੋੜ੍ਹਾ ਡਿਲੇ ਹੋ ਗਿਆ, ਹੋਰ ਤਾਂ ਕੋਈ ਗੱਲ ਨਹੀਂ।
ਹਾਂ, ਉਹਨਾਂ ਨੇ ਇਹ ਵੀ ਦੋਸ਼ ਲਾਇਆ ਜੀ ਵੀ ਬਿਜਲੀ ਬੋਰਡ ਮਹਿਕਮਾ ਜਿਹੜਾ ਉਹ ਪੈ ਪੈ ਰਿਸ਼ਵਤ ਮੰਗਦਾ ਹੈਗਾ ਵੀ ਅਸੀਂ ਪੈਸੇ ਦਿਓ ਅਤੇ ਅਸੀਂ ਕੰਮ ਕਰ ਦਿਆਂਗੇ।
ਹਾਂ। ਨਾ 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 ਨਾ।
ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦੀ ਬਿਲਕੁਲ ਕੋਈ ਵੀ ਗੱਲ ਨਹੀਂ, ਨਾ ਕੋਈ ਕਿਸੇ ਨੇ ਕਿਹਾ ਕਿਸੇ ਨੂੰ।
ਠੀਕ ਹੈ।
ਇਸ ਤਰ੍ਹਾਂ ਦੀ ਬਿਲਕੁਲ ਵੀ ਕੋਈ ਗੱਲ ਨਹੀਂ। ਜੇ ਕੋਈ ਥੱਲੇ ਕੋਈ ਮੁਲਾਜ਼ਮ ਗਲਤੀ ਕਰੂ ਨਾ, ਉਹਦੇ ਅਸੀਂ ਕਾਰਵਾਈ ਵੀ ਕਰਾਂਗੇ। ਇਸ ਤਰ੍ਹਾਂ ਦੀ ਨਹੀਂ ਗੱਲ ਕੁਛ ਵੀ ਹੈਗੀ।
ਹਾਂ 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 ਠੀਕ ਹੈ।
ਹਾਂ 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 ਹਾਂ।
ਬਸ ਠੀਕ ਹੈ ਜੀ। ਇਹ ਕਦੋਂ ਤੱਕ ਕੰਮ ਹੋ ਜੂਗਾ ਜੀ ਹੁਣ ਫਿਰ ਇਹਦੇ ਬਾਰੇ?
ਇਹ ਤਾਂ ਬਸ ਜੇ ਇਹਨੂੰ ਮੈਂ ਪੁੱਛ ਲੈਣਾ, ਦੋ ਤਾਂ ਦੋ ਚਾਰ ਦਿਨਾਂ 'ਚ ਹੋ ਜੂ ਬਸ, ਕੋਈ ਲੰਮਾ ਚੌੜਾ ਕੰਮ ਕੁਛ ਤਾਂ ਮੇਰੇ ਖਿਆਲ ਕੰਮ ਹੋਇਆ ਹੈ ਵੀ ਪਿਆ ਸ਼ਾਇਦ, ਮੈਨੂੰ ਪਤਾ।
ਉੱਥੇ ਕੁਛ ਉੱਥੇ ਖੰਭੇ ਲੱਗੇ ਹੋਏ ਹੈਗੇ ਜੀ, ਹੋਰ ਕੁਛ ਨਹੀਂ ਹੋਇਆ।
ਦੇਖ ਲਾਂਗੇ ਕਿੰਨਾ ਕੁ। ਅੱਛਾ, ਬਸ ਹੋ ਜੂ ਫਿਰ। ਜੇ ਖੰਭਿਆਂ ਦੇ ਮਿਲਣ ਦਾ ਰੌਲਾ ਸੀਗਾ ਉਹਨਾਂ ਦਾ ਆਪਸ ਵਿੱਚ ਹੀ ਕਿਤੇ, ਉਹ ਕਹਿੰਦੇ ਸੀ ਉੱਧਰ ਲਾਓ, ਉਹ ਕਹਿੰਦੇ ਸੀ ਉੱਧਰ ਲਾਓ, ਤਾਂ ਕਰਕੇ ਲਮਕਿਆ ਹੋਇਆ ਸੀ ਕੰਮ।
ਅੱਛਾ। ਹਾਂਜੀ।
ਅੱਜ ਪਿੰਡ ਕੁਸਲਾ ਦੇ ਵਿੱਚ ਜਿਹੜੇ ਚੰਨੀ ਸਰਕਾਰ ਤੋਂ ਉਹਨਾਂ ਨੇ ਪਲਾਟ ਵੰਡੇ ਸੀ ਪੰਜ ਪੰਜ ਮਰਲਿਆਂ ਦੇ ਪਲਾਟਾਂ ਦੇ, ਉਹਨਾਂ ਦੇ ਸਰਬੰਧ ਦੇ ਵਿੱਚ ਆ ਜੋ ਇੱਥੇ ਆਹ ਦੇਖ ਲਓ ਤੁਸੀਂ, ਬਿਜਲੀ ਲਾਈਨ ਦੇਖ ਲਓ, ਇਹ ਵੀ ਮਜ਼ਦੂਰਾਂ ਨੇ ਆਪਸ ਵਿੱਚ ਕਿਸੇ ਨੇ ਪੈਸੇ ਇਕੱਠੇ ਕਰਕੇ ਉਹ ਆਪਦਾ ਉਹ ਕਰਿਆ ਹੈਗਾ, ਪਰ ਨਾ ਤਾਂ ਇਸੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚ ਰਿਹਾ ਹੈਗਾ ਹਾਲੇ ਤੱਕ। ਬਸ ਇਕੱਲੇ ਲਾਰੇ ਲਾ ਕੇ ਇਹਨਾਂ ਨੇ ਸਾਰ ਰੱਖਿਆ ਕੰਮ। ਅਸੀਂ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਜਾਂ ਤਾਂ ਤੁਰੰਤ ਸਾਡੀਆਂ ਤਾਰਾਂ ਪਵਾਈਆਂ ਜਾਣ ਤੇ ਨਹੀਂ ਆਉਣ ਵਾਲੇ ਦਿਨਾਂ 'ਚ ਅਸੀਂ ਵੱਡਾ ਸੰਘਰਸ਼ ਵਿੱਢਾਂਗੇ। ਭਗਵੰਤ ਮਾਨ ਦੀ ਸਰਕਾਰ ਆਈ ਸੀ, ਪੰਜਾਬ ਦੀ ਸਰਕਾਰ, ਜਿਹੜੀ ਕਹਿੰਦੀ ਸੀ ਅਸੀਂ ਕੰਮੀਆਂ ਦੇ ਵਿਹੜੇ ਗੀਤ ਗਾਉਣ ਵਾਲੇ ਆ, ਜਾਂ ਮੰਗਦਾ ਰਹੀ ਵੇ ਕੰਮੀਆਂ ਦੇ ਵਿਹੜੇ। ਇਹ ਸਰਕਾਰ ਨੂੰ ਅਸੀਂ ਅਪੀਲ ਕੀਤੀ ਸੀ, ਖੁਦ ਐਮਐਲਏ ਸਾਹਿਬ ਨੇ ਵੀ ਅਪੀਲ ਕਰੀ ਸੀ। ਜਦੋਂ ਤਾਂ ਮੰਨ ਕੇ ਚਲੋ ਸਾਡੇ ਮਜ਼ਦੂਰਾਂ ਦਾ ਕੱਲਾਂ ਦਾ ਉਹ ਸੀ, ਉਹ ਤਾਂ ਇਹਨਾਂ ਨੇ ਇਹ ਗੱਲ ਕਹਿਤੀ ਸੀ ਜੀ ਇਹ ਤਾਂ ਜਾਲੀ ਨੇ। ਉਸ ਤੋਂ ਬਾਅਦ ਜਦੋਂ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਸੂਬਾ ਪ੍ਰਧਾਨ ਜੋਰਾ ਸਿੰਘ ਨਸਰਾਲੀ ਨੇ ਇਹ ਗੱਲ ਆਖੀ ਸੀ, ਤੁਸੀਂ ਕੌਣ ਹੁੰਨੇ ਹੋ? ਫਿਰ ਇਹਨਾਂ ਨੇ ਅਲਾਟ ਕਰੀਆਂ ਸੀ ਸਾਨੂੰ। ਸੂਬਾ ਪ੍ਰਧਾਨ ਨੇ ਜਦੋਂ ਇਹ ਗੱਲ ਆਖੀ ਸੀ ਉਹਨਾਂ ਨੂੰ, ਇਹਨਾਂ ਨੇ ਫੇਰ ਆਖਿਆ ਸੀ ਤੁਸੀਂ ਕਰ ਲਓ, ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਜੰਟ ਸਿੰਘ, ਪਿੰਡ ਕੁਸਲਾ। ਅੱਜ ਸਮੱਸਿਆ ਜੋ ਆਪਾਂ ਨੂੰ ਇਹ ਖਬਰ ਲਵਾਉਣੀ ਪੈ ਰਹੀ ਹੈ, ਵੱਡੀ ਸਮੱਸਿਆ ਆ ਰਹੀ ਹੈ ਜੀ ਬਿਜਲੀ ਦੀ। ਬਿਜਲੀ ਦੀ ਆ ਰਹੀ ਹੈ ਲਗਾਤਾਰ ਪਿਛਲੇ ਛੇ ਮਹੀਨਿਆਂ ਤੋਂ ਲੈ ਕੇ ਅਸੀਂ ਦਫ਼ਤਰਾਂ ਦੇ ਵਿੱਚ ਚੱਕਰ ਕੱਟ ਰਹੇ ਹਾਂਗੇ। ਐਮਐਲਏ ਸਾਹਿਬ ਨੂੰ ਵੀ ਮਿਲ ਲਏ, ਕਿਸੇ ਐਮਐਲਏ ਸਾਹਿਬ ਨੂੰ ਵੀ ਮਿਲ ਲਏ, ਉਹ ਕਹਿੰਦੇ ਤੁਹਾਡਾ ਸਮਾਨ ਸਾਰਾ ਆਇਆ ਪਿਆ ਹੈਗਾ, ਕੋਈ ਤੁਹਾਨੂੰ ਦਿੱਕਤ ਨਹੀਂ, ਤੁਸੀਂ ਆਪਦਾ ਉਹ ਕਰੋ। ਜਦੋਂ ਬਿਜਲੀ ਘਰ ਦੇ ਵਿੱਚ ਅਸੀਂ ਗਏ, ਸਾਨੂੰ ਕਹਿੰਦੇ ਵੀ ਇਹ ਪ੍ਰਾਈਵੇਟ ਆ, ਸਿਸਟਮ ਸਾਰਾ ਕਰਨਾ ਪਊ, ਮਤਲਬ ਠੇਕੇਦਾਰ ਨਾਲ ਗੱਲਬਾਤ ਕਰਨੀ ਪਊਗੀ। ਉਹਦੇ ਨਾਲ ਅਸੀਂ ਗੱਲਬਾਤ ਕਰੀ, ਚਲੋ ਠੀਕ ਆ ਜੀ, ਚਲੋ ਅਸੀਂ ਲਵਾ ਲੈਂਦੇ ਹਾਂ। ਫਿਰ ਸਾਨੂੰ ਖੰਭੇ ਨਹੀਂ ਦਿੱਤੇ ਗਏ ਜੀ, ਤਾਂ ਕਿ ਖੰਭਿਆਂ ਦੀ ਪਟਾਈ ਦਾ ਖਰਚਾ ਵੀ ਸਾਨੂੰ ਪਿਆ ਤੇ ਗਡਾਈ ਦਾ ਖਰਚਾ ਵੀ ਸਾਨੂੰ ਪਿਆ। ਚਲੋ ਇਹ ਵੀ ਲਵਾ ਲਏ ਜੀ ਅਸੀਂ। ਮੁੜ ਕੇ ਹੁਣ ਸਮੱਸਿਆ ਬੜੀ ਆ ਰਹੀ ਆ, ਜਿਹੜਾ ਇਹਦੇ ਟਰਾਂਸਫਾਰਮ ਧਰਨ ਵਾਸਤੇ ਸਮਾਨ ਆ, ਸਾਨੂੰ ਉਹ ਸਮਾਨ ਨਹੀਂ ਦੇ ਰਹੇ, ਉੱਤੋਂ ਸਰਕਾਰ ਨਹੀਂ ਦੇ ਰਹੀ ਸਾਨੂੰ, ਸਾਡੇ ਕੋਲ ਕੇਬਲਾਂ ਨਹੀਂ ਆ ਰਹੀਆਂ ਹੈਗੀਆਂ। ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਆ ਜੀ, ਸਾਡੀ ਇਹ ਬਿਜਲੀ ਚਾਲੂ ਕਰੀ ਜਾਵੇ, ਘਰ ਘਰ ਜਿੰਨੇ ਖੰਭੇ ਲੱਗਣੇ ਹੈਗੇ ਉਹਨੇ ਖੰਭੇ ਲੱਗੇ ਜਾਣ, ਲਗਵਾਏ ਜਾਣ, ਘਰ ਘਰ ਲਾਈਟ ਪਹੁੰਚਾਈ ਜਾਵੇ ਬਿਜਲੀ। ਸਿਕਿਉਰਟੀਆਂ ਭਰ ਰੱਖੀਆਂ ਨੇ ਘੱਟੋ ਘੱਟ ਚਾਰ ਚਾਰ ਮਹੀਨਿਆਂ ਦੀਆਂ, ਤਿੰਨ ਤਿੰਨ ਮਹੀਨੇ ਸਿਕਿਉਰਟੀਆਂ ਭਰ ਰੱਖੀਆਂ ਨੇ, ਬਿਜਲੀ ਹਾਲੇ ਲਗਾਈ ਨਹੀਂ ਗੀ। ਕੋਈ ਕਿਵੇਂ ਟਾਈਮ ਪਾਸ ਕਰਦਾ, ਕੋਈ ਕਿਵੇਂ ਟਾਈਮ ਪਾਸ ਕਰਦਾ ਗਾ। ਬਹੁਤ ਬੁਰਾ ਹਾਲ ਆ ਜੀ ਇੱਥੇ।